ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ
ਕਿੱਧਰ ਦੇ
ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या क्या सोच के आपने ये सारा कार्यक्रम जो आपने गोली चलाई थी, क्या मन में था आपके? आप
Punjabi ਚ ਕਰ ਲਓ ਗੱਲ।
Punjabi ਚ ਕਰਿਆ।
Punjabi ਚ, ਹਿੰਦੀ।
ਵੇਖੋ, ਉਹ ਤੇ ਸਭ ਦੇ ਸਾਹਮਣੇ ਆ।
ਹੂੰ।
ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ।
ਮ- ਮਨ ਦੇ ਵਿੱਚ ਹੈ ਕੀ ਸੀ ਤੁਹਾਡੇ? ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ
ਦੋ ਹਜ਼ਾਰ ਪੰਦਰਾਂ ਤੋਂ ਜਿਹੜਾ
ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰ ਲੈਂਦੇ, ਇੱਕ ਮਿੰਟ ਚੌੜਾ ਸਾਹਿਬ ਤੋਂ ਪਹਿਲਾਂ ਕਰ ਲਈਏ।
ਅਕਾਲ ਤਖਤ ਨੇ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਚੌੜਾ ਸਾਹਿਬ, ਜਥੇਦਾਰ ਕਰ ਦਿੱਤੇ ਗਏ ਨੇ, ਨਵੇਂ ਜਥੇਦਾਰ ਥਾਪੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਅੱਜ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ
ਦੇਖੋ,
ਬੰਟੀ ਰੋਮਾਣਾ ਚੋਰ ਬੰਦੇ ਆ।
ਇੱਕ ਮਿੰਟ, ਤੁਹਾਡੇ ਨਾਲ ਗੱਲ ਕਰ ਲੈਂਦੇ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ।
ਅਸੀਂ ਉਹਨਾਂ- ਮੈਂ ਉਹਨਾਂ ਦਾ ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ।
ਜੀ।
ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ ਨਰਾਇਣ ਸਿੰਘ ਚੌੜਾ ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਬੋਲੇ ਸੋ ਨਿਹਾਲ।
ਸਰਦਾਰ ਜਸਪਾਲ singh ਮੰਝਪੁਰ, ਸਰਦਾਰ ਗੁਰ ਅਹ ਗੁਰਦੀਪ singh ਜਗਦੀਪ singh ਰੰਧਾਵਾ,
ਜਗਦੀਪ singh ਇਹਨਾਂ ਦੇ ਸਪੁੱਤਰ ਵੀ ਵਕੀਲ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਲ ਮਿਲਿਆ, ਅੱਜ ਬੇਲ ਹੋਈ।
ਠੀਕ ਹੈ।
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ, ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
ਸਤਾਰਾਂ ਨੂੰ,
ਸਤਾਰਾਂ ਕਿਹੜੀ?
ਸਤਾਰਾਂ ਦਸੰਬਰ, ਚਾਰ ਚਾਰ ਨੂੰ ਅਰੈਸਟ ਹੋਇਆ, ਸਤਾਰਾਂ ਨੂੰ ਰਿਮਾਂਡ ਮੁੱਕਾ ਤੇ ਫਿਰ।
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਨਹੀਂ, ਅੰਮ੍ਰਿਤਸਰ ਜੇਲ੍ਹ ਲੈ ਕੇ ਉਹ ਗਏ ਸੀ।
ਅੰਮ੍ਰਿਤਸਰ ਜੇਲ੍ਹ 'ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜਤਾ।
ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ ਕਰਦੇ।
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ ਤਾਂ ਦੱਸਤੀ ਦੱਸਤੀ ਸਾਰੀ ਗੱਲ।
ਵਕੀਲ ਸਾਹਿਬ ਨੇ ਦੱਸਤੀ ਆ। ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਸੰਬੰਧਿਤ ਆ। ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ।